ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਸੁਖਬੀਰ badal ਉੱਤੇ ਜਦੋਂ 2 ਦਸੰਬਰ ਨੂੰ ਗੋਲੀ ਚੱਲਦੀ ਹੈ, ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ, ਨਰੈਣ ਸਿੰਘ ਚੌੜਾ ਦੀ ਪਛਾਣ ਹੋ ਜਾਂਦੀ ਹੈ, ਪੁਲਿਸ ਮੌਕੇ ਤੋਂ ਉਹਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪਰ ਹੁਣ ਬਿਕਰਮ ਮਜੀਠੀਆ ਜਿਹੜੀ ਸੀਸੀਟੀਵੀ ਜਨਤਕ ਕਰ ਰਹੇ ਆ, ਉਹਦੇ ਵਿੱਚ ਇੱਕ ਹੋਰ ਸ਼ਖਸ ਤੇ ਇੱਕ ਹੋਰ ਸ਼ਖਸ, ਕੁੱਲ ਮਿਲਾ ਕੇ ਤਿੰਨ ਬੰਦੇ ਜਿਹੜੇ ਆ ਉਹ ਨਰੈਣ ਚੌੜੇ ਦੇ ਨਾਲ ਦਿਖਾਈ ਦੇ ਰਹੇ ਆ, ਸਮੇਤ ਨਰੈਣ ਚੌੜਾ ਤਿੰਨ ਜਾਣੇ ਆ। ਪਹਿਲਾ ਮੇਰਾ ਸਵਾਲ ਇਹ ਹੈ, ਮੈਂ ਵੀ ਜਾਣਨਾ ਚਾਹੁੰਦਾ ਔਰ ਦਰਸ਼ਕ ਵੀ ਜਾਣਨਾ ਚਾਹੁੰਦੇ ਆ ਵੀ ਇਹ ਤਿੰਨ ਬੰਦੇ ਕੌਣ ਹੈ, ਤੇ ਅਗਲਾ ਸਵਾਲ ਇਹ ਹੈ ਵੀ ਇਹਨਾਂ ਤਿੰਨਾਂ ਦੇ ਪਿੱਛੇ ਮਾਸਟਰਮਾਈਂਡ ਕੌਣ ਹੈ, ਜਿਨ੍ਹਾਂ ਦਾ ਜ਼ਿਕਰ ਬਿਕਰਮ ਮਜੀਠੀਆ ਲਗਾਤਾਰ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਰ ਰਹੇ ਆ।
ਦੇਖੋ, ਸੁਖਬੀਰ ਸਿੰਘ badal ਤੇ ਜਿਹੜਾ ਹਮਲਾ ਅਸਫਲ ਬਣਾਇਆ ਗਿਆ, ਜਸਵੀਰ ਸਿੰਘ ਉਹਨਾਂ ਨੇ ਸਭ ਤੋਂ ਮੂਹਰੇ ਹੋ ਕੇ ਬਚਾਇਆ ਸੁਖਬੀਰ badal ਨੂੰ, ਨਹੀਂ ਤਾਂ ਹੋ ਸਕਦਾ ਸੁਖਬੀਰ ਸਿੰਘ badal ਬਹੁਤ ਵੱਡੇ ਸੰਕਟ 'ਚ ਹੁੰਦੇ ਤੇ ਸ਼ਾਇਦ ਦੁਨੀਆ 'ਚ ਹੀ ਨਾ ਹੁੰਦੇ। ਪਰ ਪੁਲਿਸ ਦੀ FIR, police ਦੀ ਕਾਰਗੁਜ਼ਾਰੀ ਬਿਕਰਮ ਮਜੀਠੀਆ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਨਾ ਪਸੰਦ ਹੈ। ਅਕਾਲੀ ਦਲ ਮੁੱਢੋਂ ਹੀ ਇਸ ਜਾਂਚ ਨੂੰ ਰੱਦ ਕਰਦਾ ਆ ਰਿਹਾ ਹੈ ਔਰ ਜੋ ਪੁਲਿਸ ਦੀ ਥਿਊਰੀ ਹੈ ਜਾਂ ਜਿਹੜੇ ਪੁਲਿਸ ਕਮਿਸ਼ਨਰ ਨੇ ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ, ਜੋ ਉਹਨਾਂ ਦੇ ਦਾਅਵੇ ਨੇ, ਜੋ ਚੀਜ਼ਾਂ FIR ਦੇ ਵਿੱਚ ਦਰਜ ਕੀਤੀਆਂ ਗਈਆਂ ਨੇ, ਲਗਾਤਾਰ ਅਕਾਲੀ ਦਲ ਉਹਦਾ ਵਿਰੋਧ ਵੀ ਕਰ ਰਿਹਾ ਹੈ ਔਰ ਕਮੀਆਂ ਵੀ ਕੱਢ ਰਿਹਾ ਹੈ। ਜਦੋਂ FIR police ਦੀ ਦਰਜ ਹੋਈ, FIR ਬਾਹਰ ਆਈ ਤੇ ਅਕਾਲੀ ਦਲ ਨੇ ਬਹੁਤ ਵੱਡਾ ਵਿਰੋਧ ਕੀਤਾ। ਕਿਤੇ ਉਦੋਂ ਇਹ ਲੱਗਦਾ ਸੀ ਵੀ ਅਕਾਲੀ ਦਲ ਦਾ ਵਿਰੋਧ ਹੈ ਜਿਹੜਾ ਕਿਤੇ ਉਹ ਗੈਰ ਵਾਜਬ ਤਾਂ ਨਹੀਂ, ਪਰ ਜਿਵੇਂ ਜਿਵੇਂ ਬਿਕਰਮ ਸਿੰਘ ਮਜੀਠੀਆ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਤੱਥ ਕੱਢ ਕੱਢ ਕੇ ਲੋਕਾਂ ਅੱਗੇ ਲਿਆ ਰਹੇ ਨੇ, ਪ੍ਰੈਸ ਕਾਨਫਰੰਸ ਕਰ ਰਹੇ ਨੇ, ਇਹ ਧਾਰਨਾ ਜ਼ਰੂਰ ਬਣ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ, ਉਹਨਾਂ ਇਲਜ਼ਾਮਾਂ ਦੀ ਘੱਟੋ ਘੱਟ ਇਨਵੈਸਟੀਗੇਸ਼ਨ ਜ਼ਰੂਰ ਬਣਦੀ ਹੈ। ਬਿਕਰਮ ਮਜੀਠੀਆ ਨੇ ਜਿਹੜੇ ਇਲਜ਼ਾਮ ਲਾਏ ਨੇ ਉਹ ਹਵਾ 'ਚ ਗੱਲਾਂ ਨਹੀਂ ਹੈ, ਉਹਦੇ ਪਿੱਛੇ ਤਰਕ ਨੇ। ਔਰ ਤੁਸੀਂ ਵੇਖੋ ਕਿ FIR ਨੂੰ ਪੂਰੀ ਤਰ੍ਹਾਂ ਨਾਲ ਬਿਕਰਮ ਸਿੰਘ ਮਜੀਠੀਆ ਨੇ ਪੁਆਇੰਟ ਟੂ ਪੁਆਇੰਟ ਐਕਸਪਲੇਨ ਕੀਤਾ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਦੇ ਸਾਹਮਣੇ ਔਰ ਉਹਨਾਂ ਨੇ ਵੀਡੀਓ ਬਕਾਇਦਾ ਦਿਖਾਈਆਂ। ਹੁਣ ਗੱਲ ਜਿਹੜਾ ਤੁਸੀਂ ਸਵਾਲ ਕੀਤਾ ਉੱਥੋਂ ਸ਼ੁਰੂ ਕਰਦੇ ਹਾਂ। ਨਰੈਣ ਸਿੰਘ ਚੌੜਾ ਦਾ ਤਾਂ ਪਤਾ ਲੱਗ ਗਿਆ ਸਭ ਨੂੰ, ਪੁਲਿਸ ਨੂੰ ਪਤਾ ਲੱਗ ਗਿਆ, ਪੁਲਿਸ ਨੇ ਅਰੈਸਟ ਕਰ ਲਿਆ, ਉਹਨਾਂ ਦੀਆਂ ਵੱਖ-ਵੱਖ ਥਾਵਾਂ ਤੇ ਰਿਹਾਇਸ਼ਾਂ ਤੇ ਪੁਲਿਸ ਦੀ ਦਬਿਸ਼ ਵੀ ਹੈ। ਇਹ ਗੱਲ ਤਾਂ ਜਨਤਕ ਹੈ। ਹੁਣ ਇੱਕ ਹੋਰ ਵਿਅਕਤੀ ਦੀ ਐਂਟਰੀ ਹੁੰਦੀ ਹੈ। ਕਹਿੰਦੇ ਜਿਸ ਦਿਨ ਸੁਖਬੀਰ ਸਿੰਘ badal ਤੇ ਹਮਲਾ ਕੀਤਾ ਗਿਆ, ਧਰਮ ਸਿੰਘ ਜਾਂ ਧਰਮਾ ਨਾਮ ਦਾ ਵਿਅਕਤੀ ਹੈ ਜਿਹੜਾ, ਉਹ ਇੱਕ ਦਿਨ ਪਹਿਲਾਂ ਜਦੋਂ ਸੁਖਬੀਰ ਸਿੰਘ badal ਵੱਖ-ਵੱਖ ਥਾਵਾਂ ਤੇ ਜਾ ਰਹੇ ਸੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਰਿਕਰਮਾ 'ਚ, ਤੇ ਨਰੈਣ ਸਿੰਘ ਚੌੜਾ ਇੱਕ ਪਾਸੇ ਜਾ ਰਿਹਾ ਸੀ ਤੇ ਵਿੱਚ-ਵਿੱਚ ਧਰਮਾ ਵੀ ਉੱਥੇ ਨਜ਼ਰ ਆਇਆ। ਪਹਿਲਾਂ ਇਹ ਗੱਲ ਕਿਸੇ ਨੂੰ ਪਤਾ ਨਹੀਂ ਲੱਗੀ, ਐਂ ਲੱਗ ਰਿਹਾ ਸੀ ਕਿ ਨਰੈਣ ਸਿੰਘ ਚੌੜਾ ਇਕੱਲਾ ਹੀ ਹੈ। ਪਰ ਜਦੋਂ ਬਿਕਰਮ ਸਿੰਘ ਮਜੀਠੀਆ, ਸ਼੍ਰੋਮਣੀ ਅਕਾਲੀ ਦਲ ਦੀਆਂ ਟੀਮਾਂ ਨੇ ਜਿਹੜੀਆਂ ਸੀਸੀਟੀਵੀ ਫੁਟੇਜ ਹਾਸਲ ਕੀਤੀਆਂ, ਨਿਸ਼ਚਿਤ ਤੌਰ ਤੇ ਕਿਉਂਕਿ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਇਹ ਜਿੰਨੀਆਂ ਸੀਸੀਟੀਵੀ ਫੁਟੇਜ ਹੈ ਉਹ ਜ਼ਰੂਰ ਅਕਾਲੀ ਦਲ ਨੂੰ ਮੁਹੱਈਆ ਕਰਾਈਆਂ ਗਈਆਂ ਹੋਣਗੀਆਂ, ਜਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜੇ ਬਾਹਰ ਵਾਲੇ ਰਸਤੇ ਨੇ, ਉੱਥੇ ਦੁਕਾਨਾਂ ਵਗੈਰਾ ਹੈ, ਉੱਥੇ ਲੋਕਾਂ ਨੇ ਆਪਣੀਆਂ ਪ੍ਰਾਈਵੇਟ ਸੀਸੀਟੀਵੀਜ਼ ਲਗਾਏ ਹੋਣਗੇ, ਉੱਥੋਂ ਵੀ ਫੁਟੇਜ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਲਈ ਹੋਈ ਲੱਗਦੀ ਹੈ। ਹੁਣ ਨਰੈਣ ਸਿੰਘ ਚੌੜਾ ਦੇ ਨਾਲ ਇੱਕ ਦਿਨ ਪਹਿਲਾਂ ਤਿੰਨ ਵਿਅਕਤੀ ਨਜ਼ਰ ਆਏ ਨੇ। ਇੱਕ ਤਾਂ ਬਾਬਾ ਧਰਮਾ ਵੀ ਉਹਨਾਂ ਨੂੰ ਕਹਿੰਦੇ ਨੇ, ਔਰ ਉਸ ਵਿਅਕਤੀ ਤੇ ਵੀ ਬਿਕਰਮ ਸਿੰਘ ਮਜੀਠੀਆ ਨੇ ਖੁਲਾਸੇ ਕੀਤੇ ਨੇ, ਉਹਦਾ ਜ਼ਿਕਰ ਕਰਦੇ ਹਾਂ।
ਬਾਬਾ ਧਰਮਾ ਵੀ ਕਹਿੰਦੇ।
ਫਿਰ ਇੱਕ ਹੋਰ ਵਿਅਕਤੀ ਸੀ ਜਿਹਨੇ ਨੀਲੇ ਰੰਗ ਦਾ ਸਵੈਟਰ ਪਾਇਆ ਹੋਇਆ ਸੀ, ਥੋੜਾ ਸਰੀਰ ਤੋਂ ਭਾਰਾ ਸੀ, ਪੱਗ ਵੀ ਨੀਲੀ ਹੈ। ਹੁਣ ਉਹ ਵਿਅਕਤੀ ਵੀ ਪਰਿਕਰਮਾ 'ਚ ਇੱਕ ਵਾਰ ਬੈਠਾ ਦੇਖਿਆ, ਦਰਬਾਰ ਸਾਹਿਬ ਦੇ ਪਰਿਸਰ 'ਚ ਬੈਠਾ ਦੇਖਿਆ ਇੱਕ ਵਾਰੀ, ਤੇ ਉਹ ਬਾਅਦ ਦੇ ਵਿੱਚ ਮੋਟਰਸਾਈਕਲ ਤੇ ਤਿੰਨੇ ਜਣੇ ਇਕੱਠੇ ਵਾਪਸ ਗਏ। ਇਹ ਵੀਡੀਓ ਤਸਵੀਰਾਂ ਬਿਕਰਮ ਸਿੰਘ ਮਜੀਠੀਆ ਨੇ ਜਾਰੀ ਕੀਤੀਆਂ। ਹੁਣ ਸਵਾਲ ਇਹ ਹੈ ਕਿ ਕੀ ਜਿਹੜਾ 4 ਤਰੀਕ ਨੂੰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਗਿਆ, 3 ਤਰੀਕ ਨੂੰ ਜਿਹੜੇ ਇਹ ਲੋਕ ਇਕੱਠੇ ਹੋਏ, ਕੀ ਉਸ ਹਮਲੇ ਤੋਂ ਪਹਿਲਾਂ ਦੀ ਤਿਆਰੀ ਸੀ? ਕੀ ਉਹਨਾਂ ਦੋ ਵਿਅਕਤੀਆਂ ਨੂੰ ਪਤਾ ਸੀ ਕਿ ਨਰੈਣ ਸਿੰਘ ਚੌੜਾ 4 ਦਸੰਬਰ ਨੂੰ ਕੀ ਕਰਨ ਵਾਲਾ ਹੈ, ਜਾਂ ਜਦੋਂ ਮੌਕਾ ਲੱਗਦਾ ਹੈ ਉਦੋਂ ਨਰੈਣ ਸਿੰਘ ਚੌੜਾ ਕੀ ਕਰਨ ਵਾਲਾ ਹੈ? ਇਹ ਵੀ ਹੋ ਸਕਦਾ ਕਿ ਉਹ ਦੋ ਵਿਅਕਤੀਆਂ ਨੂੰ ਪਤਾ ਹੀ ਨਾ ਹੋਵੇ ਕਿ ਨਰੈਣ ਸਿੰਘ ਚੌੜਾ ਦੇ ਮਨ ਦੇ ਵਿੱਚ ਕੀ ਹੈ ਤੇ ਉਹਦੇ ਡੱਬ 'ਚ ਕੀ ਹੈ। ਪਿਸਤੌਲ ਪਤਾ ਨਹੀਂ 3 ਤਰੀਕ ਨੂੰ ਸੀ ਜਾਂ ਨਹੀਂ ਸੀ। ਇਹ ਵੀ ਹੋ ਸਕਦਾ ਕਿ ਬਾਬਾ ਧਰਮਾ ਜਾਂ ਜਿਹੜਾ ਉਹ ਇੱਕ ਵਿਅਕਤੀ ਜਿਹਦੇ ਬਾਰੇ ਹਜੇ ਨਾਂ ਦਾ ਖੁਲਾਸਾ ਨਹੀਂ ਹੋਇਆ, ਉਹਨਾਂ ਨੂੰ ਨਾ ਪਤਾ ਹੋਵੇ। ਇਹ ਵੀ ਹੋ ਸਕਦਾ ਕਿ ਉਹ ਵੀ ਇਸ ਰਣਨੀਤੀ ਦਾ ਹਿੱਸਾ ਹੋਣ, ਕਿਉਂਕਿ ਜਿਸ ਤਰ੍ਹਾਂ ਨਾਲ ਨਰੈਣ ਸਿੰਘ ਚੌੜਾ ਇੱਕ ਵਾਰੀ ਜਾ ਰਿਹਾ ਸੀ, ਤੁਸੀਂ ਦੇਖੋ ਜਦੋਂ ਸੁਖਬੀਰ ਬਾਦਲ ਦੇ ਆਲੇ ਦੁਆਲੇ ਸੀ, ਇਹ ਤਿੰਨੇ ਵਿਅਕਤੀ ਇਕੱਠੇ ਨਹੀਂ ਹੋਏ। ਜਦੋਂ ਤਿੰਨ ਸ਼ਰਧਾਲੂ ਦਰਬਾਰ ਸਾਹਿਬ ਜਾਂਦੇ ਨੇ ਜਾਂ ਕਿਤੇ ਵੀ ਥਾਂ ਤੇ ਜਾਂਦੇ ਨੇ, ਤਿੰਨ ਜਣੇ, ਤਿੰਨ ਦੋਸਤ ਕਹਿ ਲਓ, ਕਿਉਂਕਿ ਉਹ ਜਾਣ ਲੱਗੇ ਬਾਹਰੋਂ ਇਕੱਠੇ ਗਏ, ਪਰ ਉਹ ਦਰਬਾਰ ਸਾਹਿਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਕੱਠੇ ਨਹੀਂ ਗਏ। ਤੁਸੀਂ ਦੇਖੋ, ਸੁਖਬੀਰ ਬਾਦਲ ਜਦੋਂ ਜਾ ਰਹੇ ਸੀ, ਨਾਲ-ਨਾਲ ਅੱਗੇ ਸੀਗਾ ਨਰੈਣ ਸਿੰਘ ਚੌੜਾ, ਕਾਫੀ ਫਾਸਲੇ ਤੇ ਬਾਬਾ ਧਰਮਾ ਸੀ, ਔਰ ਜਦੋਂ ਇੱਕ ਜਗ੍ਹਾ ਉਹ ਵੀਡੀਓ 'ਚ ਦਿਖਦੇ ਨੇ ਇਕੱਠੇ ਹੋਏ,
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੈਠੇ ਹੋਏ।
ਹਾਂ, ਜਦੋਂ ਤੀਸਰਾ ਵਿਅਕਤੀ ਸੀ ਉਹ ਜ਼ਮੀਨ ਤੇ ਬੈਠਾ ਹੋਇਆ ਸੀ, ਤੇ ਉਹ ਬਾਅਦ 'ਚ ਅਲੱਗ-ਅਲੱਗ ਦਿਸ਼ਾਵਾਂ 'ਚੋਂ ਆ ਕੇ ਇਕੱਠੇ ਹੁੰਦੇ ਨੇ। ਇਹਦਾ ਮਤਲਬ ਹੈ ਇਹ ਤਿੰਨਾਂ ਵਿਅਕਤੀਆਂ ਦਾ ਮਿਲਨ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਉਹ ਸ਼ੱਕੀ ਸੀ। ਹੁਣ ਬਿਕਰਮ ਸਿੰਘ ਮਜੀਠੀਆ ਆਪਣੇ ਦਾਅਵਿਆਂ ਨੂੰ ਮਜ਼ਬੂਤ ਕਰਦੇ ਨੇ ਔਰ ਪੁਲਿਸ ਤੇ ਸਵਾਲ ਵੱਡੇ ਕਰਦੇ ਜਾਂਦੇ ਨੇ। ਬਿਕਰਮ ਸਿੰਘ ਮਜੀਠੀਆ ਗੁਰਪ੍ਰੀਤ ਸਿੰਘ ਭੁੱਲਰ, ਜਿਹੜੇ ਪੁਲਿਸ ਕਮਿਸ਼ਨਰ ਨੇ ਅੰਮ੍ਰਿਤਸਰ ਦੇ, ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਤੰਜ ਕੱਸ ਰਹੇ ਨੇ, ਸਵਾਲ ਖੜ੍ਹੇ ਕਰ ਰਹੇ ਨੇ, ਉਹਨਾਂ ਦੀ ਕਾਬਲੀਅਤ ਤੇ ਵੀ ਸਵਾਲ ਖੜ੍ਹੇ ਕਰ ਰਹੇ ਨੇ ਐਜ਼ ਏ ਪੁਲਿਸ ਆਫੀਸਰ, ਔਰ ਉਹਨਾਂ ਦਾ ਜਿਹੜਾ ਐਕਟ ਸੀ ਜਾਂ ਉਹਨਾਂ ਦਾ ਜਿਹੜਾ ਉਹਨਾਂ ਦਾ ਕੰਮ ਸੀ, ਉਹਦੇ ਤੇ ਵੀ ਉਹ ਸਵਾਲ ਖੜ੍ਹੇ ਕਰ ਰਹੇ ਨੇ ਪੁਲਿਸ ਕਮਿਸ਼ਨਰ ਦੇ। ਔਰ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ। ਉਹ ਕਹਿੰਦੇ ਜਿਹੜੀ FIR ਹੈ, ਉਹਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਇਹ ਦਰਸਾਇਆ ਗਿਆ ਹੈ ਕਿ ਇੱਕ ਵਿਅਕਤੀ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਹਮਲਾ ਕੀਤਾ ਗਿਆ।
ਉਹਨਾਂ ਨੂੰ dalla ਸਾਹਿਬ ਇਤਰਾਜ਼ ਹੈ, ਸ਼ਰਧਾਲੂ ਸ਼ਬਦ ਤੋਂ ਵੀ ਬੜਾ ਇਤਰਾਜ਼ ਹੈ।
ਨਹੀਂ, ਉਹਨਾਂ ਨੇ ਸਿੱਧੇ ਤੌਰ ਤੇ ਮੈਨੂੰ ਲੱਗਦਾ ਹੈ ਨਰੈਣ ਸਿੰਘ ਚੌੜਾ ਨੂੰ ਸ਼ਰਧਾਲੂ ਨਹੀਂ ਲਿਖਿਆ। ਉਹਨਾਂ ਨੇ ਲਿਖਿਆ ਵੀ FIR 'ਚ ਕਿ ਸ਼ਰਧਾਲੂਆਂ ਦੇ ਵਿੱਚੋਂ ਇੱਕ ਵਿਅਕਤੀ ਬਾਹਰ ਨਿਕਲਿਆ, ਜਿਹਨੂੰ ਬਾਅਦ ਦੇ ਵਿੱਚ ਫੜ ਲਿਆ। ਜਸਬੀਰ ਸਿੰਘ ਦਾ ਤਾਂ ਜ਼ਿਕਰ ਵੀ ਕੀਤਾ ਨਾ ਗੁਰਪ੍ਰੀਤ ਸਿੰਘ ਉਹਨਾਂ ਨੇ, ਜਿਹੜੇ ਪੁਲਿਸ ਕਮਿਸ਼ਨਰ ਹੈ, ਕਿ ਸਾਡਾ ਪੁਲਿਸ ਦਾ ਹੀ ਇੱਕ ਜਿਹੜਾ ਪਰਿਵਾਰ ਦਾ ਮੈਂਬਰ ਹੈ ਜਸਬੀਰ ਸਿੰਘ, ਜਿਹਨੇ ਅੱਗੇ ਹੋ ਕੇ ਸੁਖਬੀਰ ਸਿੰਘ badal ਦੀ ਜਾਨ ਬਚਾਈ। ਉਹ ਗੱਲਾਂ ਵੀ ਕਰਦੇ ਨੇ। ਪਰ FIR 'ਚ ਬਿਕਰਮ ਸਿੰਘ ਮਜੀਠੀਆ ਕਹਿੰਦੇ ਨੇ ਇੱਕ ਤਾਂ FIR ਦਾ ਸਮਾਂ ਗਲਤ ਦਰਜ ਕੀਤਾ ਗਿਆ, ਫਿਰ ਉਹ ਕਹਿੰਦੇ 2-3 ਦਿਨ FIR ਉਪਲਬਧ ਹੀ ਨਹੀਂ ਹੋਈ, ਅਪਲੋਡ ਹੀ ਨਹੀਂ ਹੋਈ। ਵੈਸੇ ਸਵਾਲ ਬਹੁਤ ਵੱਡਾ ਹੈ, ਸੁਖਬੀਰ ਸਿੰਘ badal ਤੇ ਹਮਲੇ ਦੀ FIR ਤੁਰੰਤ ਅਪਲੋਡ ਕਿਉਂ ਨਹੀਂ ਹੋਈ? ਅਗਰ ਬਿਕਰਮ ਸਿੰਘ ਮਜੀਠੀਆ ਦੀ ਗੱਲ ਸਹੀ ਹੈ ਕਿ 3 ਦਿਨ ਸਾਨੂੰ FIR ਹੀ ਨਹੀਂ ਮਿਲੀ, ਇਹਦਾ ਜਵਾਬ ਪੁਲਿਸ ਨੂੰ, ਪੁਲਿਸ ਦੇ ਵੱਡੇ ਅਫਸਰਾਂ ਨੂੰ ਜ਼ਰੂਰ ਦੇਣਾ ਬਣਦਾ, ਕਿਉਂਕਿ ਇਹ ਬਹੁਤ ਸੰਵੇਦਨਸ਼ੀਲ ਮਾਮਲਾ ਹੈ। ਇਹ ਹੋ ਸਕਦਾ ਕਿ ਪੁਲਿਸ ਵਾਲਿਆਂ ਨੇ ਕਿਹਾ ਹੋਵੇ ਕਿਉਂਕਿ ਇਹ ਸੰਵੇਦਨਸ਼ੀਲ ਮਾਮਲਾ ਹੈ, ਇਸ ਕਰਕੇ ਇਹਦੀ FIR ਨੂੰ ਅਪਲੋਡ ਨਾ ਕਰੋ। ਉਂਝ ਮੈਂ ਇੱਕ ਪ੍ਰੈਕਟਿਸ ਦੇਖੀ ਹੈ punjab ਪੁਲਿਸ ਦੇ ਵਿੱਚ, ਜਦੋਂ ਕੋਈ ਵੱਡੇ VIP ਲੋਕਾਂ ਤੇ ਜਾਂ ਵੱਡੇ ਵੱਡੇ ਲੋਕਾਂ ਤੇ ਕੋਈ ਕੇਸ ਦਰਜ ਹੁੰਦਾ ਹੈ ਤੇ ਛੇਤੀ ਛੇਤੀ FIR ਮਿਲਦੀ ਨਹੀਂ। ਪੁਲਿਸ ਤਾਂ ਸਾਡੀ ਦਲੇਰ ਬੜੀ ਹੈ punjab ਵਾਲੀ, ਪਰ ਇਹ ਮੈਨੂੰ ਹੈਰਾਨੀ ਵਾਲੀ ਗੱਲ ਲੱਗਦੀ ਹੈ ਵੀ ਕੀ ਉਹ ਜਦੋਂ ਕੋਈ VVIP ਤੇ ਕੇਸ ਦਰਜ ਹੁੰਦਾ ਹੈ ਜਾਂ ਕਿਸੇ ਵੱਡੇ ਅਫਸਰ ਤੇ ਜਾਂ ਕਿਸੇ ਵੱਡੇ ਉਦਯੋਗਪਤੀ ਤੇ ਜਾਂ ਕਿਸੇ ਵੱਡੇ ਲੀਡਰ ਤੇ, ਤੇ ਮੈਨੂੰ ਸਮਝ ਨਹੀਂ ਆਉਂਦਾ ਵੀ ਪੁਲਿਸ ਤੇ ਕਈ ਵਾਰ ਕਿਸ ਤਰ੍ਹਾਂ ਦਾ ਪ੍ਰੈਸ਼ਰ ਬਣਦਾ ਹੈ ਕਿ ਉਹ FIR ਹੀ ਨਹੀਂ ਲੱਭਦੀ ਕਈ ਕਈ ਦਿਨ। ਇਹਦੇ ਤੇ ਕੰਮ ਕਰਨਾ ਚਾਹੀਦਾ punjab ਦੇ DGP ਨੂੰ, ਕਿਉਂਕਿ DGP ਬੜਾ ਦਲੇਰ ਹੈ punjab ਵਾਲਾ, ਤਾਂ ਉਹਨਾਂ ਨੂੰ ਤੁਰੰਤ ਇਸ ਤਰ੍ਹਾਂ ਦੀਆਂ ਜਿਹੜੀਆਂ FIRs ਨੇ ਜਦੋਂ ਲੌਜ ਹੋਣ ਉਹ ਅਪਲੋਡ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਲੋਕਾਂ ਨੂੰ ਮਿਲ ਜਾਣ। ਹੁਣ ਇਹ ਬਿਕਰਮ ਮਜੀਠੀਆ ਸ਼ਰੇਆਮ ਕਹਿ ਰਿਹਾ ਕਿ ਸਾਨੂੰ FIR ਹੀ ਨਹੀਂ ਲੱਭੀ, 2-3 ਦਿਨ FIR ਹੀ ਨਹੀਂ ਅਪਲੋਡ ਹੋਈ ਜਾਂ ਲੇਟ ਅਪਲੋਡ ਹੋਈ। ਇਹ ਇੱਕ ਸਵਾਲ ਵੱਡਾ ਹੈ, ਪੁਲਿਸ ਦੇ ਉੱਤੇ ਸਵਾਲ ਖੜ੍ਹਾ ਕਰਦਾ ਹੈ। ਦੂਸਰਾ, ਬਿਕਰਮ ਮਜੀਠੀਆ ਕਹਿ ਰਹੇ ਨੇ ਕਿ ਨਰੈਣ ਸਿੰਘ ਚੌੜਾ ਦੀ ਗੁਰਪ੍ਰੀਤ ਸਿੰਘ ਭੁੱਲਰ ਹੋਣਾਂ ਨੇ ਖੁਦ ਇਨਵੈਸਟੀਗੇਸ਼ਨ ਕੀਤੀ ਹੈ ਮੋਹਾਲੀ ਸੀਆਈਏ ਸਟਾਫ। ਇੱਕ ਵੱਡੇ ਕੇਸ 'ਚ ਨਰੈਣ ਸਿੰਘ ਚੌੜਾ ਫੜਿਆ ਗਿਆ ਸੀ ਔਰ ਉਦੋਂ ਗੁਰਪ੍ਰੀਤ ਸਿੰਘ ਭੁੱਲਰ ਮੋਹਾਲੀ ਦੇ ਵਿੱਚ ਬਤੌਰ ਐਸਐਸਪੀ ਜਾਂ ਕਮਿਸ਼ਨਰ ਤੈਨਾਤ ਸੀ। ਮੋਹਾਲੀ ਦੇ ਵਿੱਚ ਐਸਐਸਪੀ ਦਾ ਅਹੁਦਾ ਹੈ, ਕਮਿਸ਼ਨਰੇਟ ਸਿਸਟਮ ਨਹੀਂ ਹੈ। ਕਮਿਸ਼ਨਰ ਲੁਧਿਆਣਾ, ਜਲੰਧਰ ਔਰ ਅੰਮ੍ਰਿਤਸਰ ਨੇ।
ਅੰਮ੍ਰਿਤਸਰ।
ਉਦੋਂ ਗੁਰਪ੍ਰੀਤ ਸਿੰਘ ਭੁੱਲਰ ਐਸਐਸਪੀ ਸੀ ਮੋਹਾਲੀ 'ਚ, ਬਹੁਤ ਲੰਮਾ ਸਮਾਂ ਐਸਐਸਪੀ ਰਹੇ ਨੇ ਉਹ। ਮਜੀਠੀਆ ਸਾਹਿਬ ਕਹਿੰਦੇ ਕਿ ਭੁੱਲਰ ਸਾਹਿਬ ਤਾਂ ਖੁਦ ਐਸਐਸਪੀ ਸੀ ਔਰ ਨਰੈਣ ਸਿੰਘ ਚੌੜਾ ਨੂੰ ਖੁਦ ਉਹਨਾਂ ਨੇ ਇਨਵੈਸਟੀਗੇਟ ਕੀਤਾ ਔਰ ਉਹਦੇ ਬਾਰੇ ਜ਼ਿਕਰ ਵੀ ਕੀਤਾ ਉੱਥੇ ਰਿਪੋਰਟਾਂ 'ਚ ਕਿ ਕਾਫੀ ਕੁਝ ਫੜਿਆ ਗਿਆ। ਤੇ ਇਸ ਐਫਆਈਆਰ 'ਚ, ਜਿਹਦੇ ਵਿੱਚ ਨਰੈਣ ਸਿੰਘ ਚੌੜਾ ਨੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ ਜਾਂ ਹਮਲੇ ਦੀ ਕੋਸ਼ਿਸ਼ ਕੀਤੀ, ਹਮਲਾ ਕੀਤਾ ਹੀ ਹੈ ਨਾ, ਅਗਰ ਜਸਵੀਰ ਸਿੰਘ ਨਾ ਮਾਰਦਾ ਜੱਫਾ ਤੇ ਉਹ ਗੋਲੀ ਤਾਂ ਚੱਲ ਹੀ ਗਈ।
ਚੱਲ ਗਈ।
ਔਰ ਗੋਲੀ ਇਹ ਵੀ ਨਹੀਂ ਕਿ ਬਹੁਤ ਸਮੇਂ ਬਾਅਦ ਚੱਲੀ, ਵਿਦਇਨ ਫ੍ਰੈਕਸ਼ਨ ਆਫ ਸੈਕਿੰਡਸ। ਅਸੀਂ ਵੀਡੀਓ ਦੇਖਦੇ ਹਾਂ ਜਿਹੜੀ ਸੁਖਬੀਰ ਬਾਦਲ ਨੂੰ ਜਿਹੜੀ ਕੱਲ ਦਿਖਾਈ ਵਿਕਰਮ ਮਜੀਠੀਆ ਨੇ, ਵਿਦਇਨ ਫ੍ਰੈਕਸ਼ਨ ਆਫ ਸੈਕਿੰਡਸ ਜਿੱਦਾਂ ਹੀ ਜਸਵੀਰ ਸਿੰਘ ਜੱਫਾ ਮਾਰਦੇ ਨੇ, ਮੈਨੂੰ ਲੱਗਦਾ ਕੁਝ ਸਕਿੰਟਾਂ 'ਚ ਹੀ ਉਹ ਗੋਲੀ ਚੱਲ ਗਈ ਔਰ ਸ਼ੁਕਰ ਹੈ ਰੱਬ ਦਾ ਕਿ ਕਿਸੇ ਵਿਅਕਤੀ ਦੀ ਉੱਥੇ ਜਾਨ ਨਹੀਂ ਗਈ।
ਗੋਲੀ ਚੱਲ ਜਾਂਦੀ।
ਪਰ ਸ੍ਰੀ ਦਰਬਾਰ ਸਾਹਿਬ ਦੀ ਜਿਹੜੀ ਕੰਧ ਹੈ, ਉਹਦੇ ਤੇ ਉਹ ਗੋਲੀ ਲੱਗੀ ਇਹ ਸੁਖਬੀਰ ਬਾਦਲ ਦੇ ਮਾਮਲੇ 'ਚ। ਤੇ ਉਹ ਵਿਕਰਮ ਮਜੀਠੀਆ ਕਹਿ ਰਹੇ ਨੇ ਕਿ ਉਹ ਜ਼ਿਕਰ ਨਹੀਂ, ਹਵਾਈ ਫਾਇਰ ਦਾ ਜ਼ਿਕਰ ਹੈ। ਕਹਿੰਦੇ ਇਹ ਵੀ ਨਹੀਂ ਜ਼ਿਕਰ ਕੀਤਾ ਗਿਆ ਕਿ ਨਰੈਣ ਸਿੰਘ ਚੌੜਾ ਨੂੰ ਇੱਕ ਵਿਅਕਤੀ ਦੱਸਿਆ ਗਿਆ, ਉਹਨੂੰ ਟੈਰਰਿਸਟ ਦੇ ਤੌਰ ਤੇ, ਅੱਤਵਾਦੀ ਦੇ ਤੌਰ ਤੇ ਕਿਉਂ ਨਹੀਂ ਦਰਜ ਕੀਤਾ ਗਿਆ?
ਅੱਛਾ dalla
ਇਹ ਵੀ ਸ਼ੱਕ ਹੈ ਵਿਕਰਮ ਸਿੰਘ ਮਜੀਠੀਆ ਨੂੰ ਵੀ ਇਹ ਕਿਉਂ ਨਹੀਂ ਕੀਤਾ ਗਿਆ।
ਅੱਛਾ, ਉੱਥੇ ਜਿਹੜੇ ਮੰਝਪੁਰ ਸਾਹਿਬ ਆ, ਜਿਹੜੇ ਸ਼ਾਇਦ ਵਕੀਲ ਨੇ ਨਰੈਣ ਸਿੰਘ ਚੌੜਾ ਹੋਣਾਂ ਦੇ ਨਾਲ, ਉਹਨਾਂ ਦੇ ਇੱਕ ਰੰਧਾਵਾ ਸਾਹਿਬ ਹੈ, ਉਹ ਇਹ ਗੱਲ ਕਹਿੰਦੇ ਆ ਵੀ ਕਹਿੰਦੇ ਇਹ ਤੇ ਅਦਾਲਤ ਦੱਸੇਗੀ ਵੀ ਉਹ ਬੰਦਾ ਟੈਰਰਿਸਟ ਹੈ, ਨਹੀਂ ਹੈ, ਗੋਲੀ ਚਲਾਈ। ਕਿਤੇ ਨਾ ਕਿਤੇ ਕੇਸ ਜਿਹੜਾ dalla ਸਾਹਿਬ ਗੁੰਝਲਦਾਰ ਜਿਹਾ ਜਿਹੜਾ ਨਾ ਉਹ ਬਣਦਾ ਜਾ ਰਿਹਾ, ਸ਼ਾਇਦ ਇਹ ਬਿਆਨਬਾਜ਼ੀਆਂ ਕਰਕੇ ਜਾਂ ਕਿਤੇ ਨਾ ਕਿਤੇ ਕੋਈ ਢਿੱਲੀ ਕਾਰਵਾਈ ਵੀ ਲੱਗਦੀ ਹੈ।
ਦੇਖੋ, ਜਿਹੜੇ ਮੰਝਪੁਰ ਸਾਹਿਬ ਨੇ, ਉਹ ਵੀ ਬੜੇ ਸਿਆਣੇ ਵਕੀਲ ਨੇ। ਜਿਹੜਾ ਮੁੰਡਾ ਸੀ ਜੌਲ, ਜੱਗੀ ਜੌਲ, ਯੂਕੇ ਵਾਲਾ, ਉਹਦਾ ਕੇਸ ਵੀ ਮੰਝਪੁਰ ਸਾਹਿਬ ਨੇ ਲੜਿਆ।
ਯੂਕੇ ਵਾਲਾ।
ਦੇਖੋ, ਮੰਝਪੁਰ ਸਾਹਿਬ ਤਾਂ ਇੱਕ ਵਕੀਲ ਦੀ ਭੂਮਿਕਾ 'ਚ ਨੇ, ਉਹ ਤਾਂ ਖੁਦ ਮੌਜੂਦ ਨਹੀਂ ਸੀ ਉੱਥੇ, ਮੰਝਪੁਰ ਸਾਹਿਬ ਵੀ ਮੌਜੂਦ ਨਹੀਂ ਸੀ। ਉਹ ਵੀ ਐਵੀਡੈਂਸ ਦੇ ਬੇਸ ਤੇ, ਹਾਲਾਤਾਂ ਦੇ ਹਿਸਾਬ ਨਾਲ ਔਰ ਨਰੈਣ ਸਿੰਘ ਚੌੜਾ ਦੇ ਬਿਆਨਾਂ ਦੇ ਹਿਸਾਬ ਦੇ ਨਾਲ ਕੇਸ ਦੀ ਪੈਰਵਾਈ ਕਰਨਗੇ ਨਾ। ਸੋ ਮੈਂ ਨਹੀਂ ਮੰਨਦਾ ਕਿ ਇਹ ਗੁੰਝਲਦਾਰ ਹੋ ਗਿਆ। ਇਸ ਤਰ੍ਹਾਂ ਦੇ ਜਿਹੜੇ ਕੇਸ ਨੇ, ਇਹ ਅਦਾਲਤਾਂ ਦੇ ਵਿੱਚ ਜਾ ਕੇ ਵੱਖ-ਵੱਖ ਤਰ੍ਹਾਂ ਦੇ ਤਰਕਾਂ ਦੇ ਨਾਲ ਜੱਜ ਨੂੰ ਸਮਝਾਉਣੇ ਪੈਂਦੇ ਨੇ। ਜੱਜ ਜਦੋਂ ਪੂਰੇ ਕੇਸ ਨੂੰ ਸਮਝਦਾ ਹੈ, ਜੱਜ ਫੇਰ ਫੈਸਲਾ ਦਿੰਦਾ ਹੈ। ਹੁਣ ਜਿਹੜੀ ਇਹਦੇ ਚ ਵਿਕਰਮ ਸਿੰਘ ਮਜੀਠੀਆ ਦੀ ਭੂਮਿਕਾ ਹੈ, ਕਿਉਂਕਿ ਉਹ ਹਮਲਾਵਰ ਨੇ ਪੁਲਿਸ ਤੇ, ਵਿਕਰਮ ਮਜੀਠੀਆ ਪੁਲਿਸ ਤੇ ਬਾਰ-ਬਾਰ ਇਹ ਸ਼ੱਕ ਪੈਦਾ ਕਰ ਰਹੇ ਨੇ ਜਾਂ ਇਲਜ਼ਾਮ ਲਾ ਰਹੇ ਨੇ ਵੀ ਕਿਤੇ ਨਾ ਕਿਤੇ ਪੁਲਿਸ ਦਾ ਕਿਰਦਾਰ ਸ਼ੱਕੀ ਹੈ। ਉਹ ਇੱਥੋਂ ਤੱਕ ਕਹਿੰਦੇ ਨੇ ਵੀ ਇਹਦੇ ਪਿੱਛੇ ਸਰਕਾਰ ਹੈ, ਵਿਕਰਮ ਸਿੰਘ ਮਜੀਠੀਆ, ਤੇ ਉਹ ਇਸ ਪੂਰੇ ਮਾਮਲੇ ਦੀ ਜਾਂਚ ਉਹ ਕਹਿੰਦੇ ਨੇ ਤੁਸੀਂ ਤਾਂ ਜਾਂਚ ਹੀ ਨਾ ਕਰੋ, ਤੁਹਾਡੀ ਜਾਂਚ ਤੇ ਸਾਨੂੰ ਭਰੋਸਾ ਨਹੀਂ। ਉਹ ਤਾਂ ਜਾਂਚ ਹੀ ਵੱਖਰੀ ਮੰਗ ਰਹੇ ਨੇ। ਪਰ ਹਜੇ ਤੱਕ ਅਕਾਲੀ ਦਲ ਦਾ ਵਫਦ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਪੰਜਾਬ ਦੇ ਗਵਰਨਰ ਨੂੰ ਨਹੀਂ ਮਿਲ ਕੇ ਆਇਆ ਇਸ ਮਾਮਲੇ 'ਚ। ਉਹਨਾਂ ਦਾ ਪਿੱਛੇ ਜੇ ਗੱਲ ਆਈ ਸੀ ਕਿ ਅਸੀਂ ਪੰਜਾਬ ਦੇ ਗਵਰਨਰ ਨੂੰ ਜਾ ਕੇ ਮਿਲਾਂਗੇ, ਇਸ ਪੂਰੇ ਮਾਮਲੇ ਦੀ ਜਾਣਕਾਰੀ ਸੌਂਪਾਂਗੇ।
ਹਾਂ, ਵੀ ਮਿਲਣਾ ਚਾਹੁੰਦੇ ਆ।
ਪਰ ਬਿਕਰਮ ਸਿੰਘ ਮਜੀਠੀਆ ਜਿਹੜੇ ਸਵਾਲ ਪੈਦਾ ਕਰ ਰਹੇ ਨੇ ਜਾਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਤੱਥ ਲੈ ਕੇ ਆ ਰਹੇ ਨੇ, ਉਹ ਤੱਥਾਂ ਦੇ ਉੱਤੇ ਪੁਲਿਸ ਵੱਲੋਂ ਵੀ ਹਜੇ ਤੱਕ ਕਿਸੇ ਤਰ੍ਹਾਂ ਦਾ ਜਵਾਬ ਨਹੀਂ ਹੈ। ਪੁਲਿਸ ਕੋਈ ਬਿਆਨ ਜਾਰੀ ਕਰਦੀ ਹੈ, ਪੁਲਿਸ ਕੋਈ ਪ੍ਰੈਸ ਨੋਟ ਜਾਰੀ ਕਰਦੀ ਹੈ ਬਿਕਰਮ ਸਿੰਘ ਮਜੀਠੀਆ ਦੇ ਐਲੀਗੇਸ਼ਨਸ ਤੇ, ਜਾਂ ਪੰਜਾਬ ਦੇ ਡੀਜੀਪੀ ਜਾਂ ਅੰਮ੍ਰਿਤਸਰ ਦੇ ਕਮਿਸ਼ਨਰ ਕੋਈ ਵੀਡੀਓ ਜਾਰੀ ਕਰਦੇ ਨੇ, ਤੇ ਅਸੀਂ ਨਿਸ਼ਚਿਤ ਤੌਰ ਤੇ ਉਹਨਾਂ ਦਾ ਪੱਖ ਵੀ ਵਿਖਾਵਾਂਗੇ। ਪਰ ਬਿਕਰਮ ਸਿੰਘ ਮਜੀਠੀਆ ਨੇ ਇਹ ਕਹਿ ਦਿੱਤਾ ਹੈ ਕਿ ਸਾਨੂੰ ਪੁਲਿਸ ਦੀ ਇਨਵੈਸਟੀਗੇਸ਼ਨ ਤੇ ਭਰੋਸਾ ਨਹੀਂ, ਕਿਤੇ ਨਾ ਕਿਤੇ ਪੁਲਿਸ ਸ਼ੱਕੀ ਹੈ ਔਰ ਉਹ ਚਾਹੁੰਦੇ ਨੇ ਵੀ ਇਹ ਇਨਵੈਸਟੀਗੇਸ਼ਨ ਅੰਮ੍ਰਿਤਸਰ ਦੀ ਬਜਾਏ ਕਿਤੇ ਹੋਰ ਜਾਵੇ। ਹੁਣ ਜਦੋਂ ਆਪਾਂ ਦੇਖਦੇ ਹਾਂ ਪੂਰੇ ਮਾਮਲੇ ਨੂੰ, ਸੰਦੀਪ ਜੀ, ਪੁਲਿਸ ਨੇ ਉਸ ਦਿਨ ਦੀਆਂ ਘਟਨਾਵਾਂ ਤੋਂ ਬਾਅਦ ਪਿਛਲੇ 1-2 ਦਿਨਾਂ ਦੇ ਵਿੱਚ ਕੋਈ ਇਸ ਮਾਮਲੇ ਤੇ ਨਾ ਤਾਂ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ, ਨਾ ਪੰਜਾਬ ਦੇ ਡੀਜੀਪੀ ਨੇ ਕੋਈ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ। ਮੈਨੂੰ ਲੱਗਦਾ ਹੁਣ ਵੇਲਾ ਆ ਗਿਆ ਜਦੋਂ ਪੰਜਾਬ ਦੀ ਪੁਲਿਸ ਆਪਣੀ ਇਨਵੈਸਟੀਗੇਸ਼ਨ ਨੂੰ ਵੀ, ਜਿੰਨੀ ਕੁ ਇਨਵੈਸਟੀਗੇਸ਼ਨ ਹੋਈ ਹੈ, ਜਿੰਨੀ ਕੁ ਪਬਲਿਕ ਕਰ ਸਕਦੇ ਨੇ, ਓਨੀ ਕੁ ਇਨਵੈਸਟੀਗੇਸ਼ਨ ਨੂੰ ਪਬਲਿਕ ਕਰਨ। ਔਰ ਇੱਥੋਂ ਤੱਕ ਵੀ ਖਬਰਾਂ ਨੇ ਸੰਦੀਪ ਜੀ ਕਿ ਜਿਹੜਾ ਦੂਸਰਾ ਵਿਅਕਤੀ ਬਾਬਾ ਧਰਮਾ, ਉਹਨਾਂ ਦਾ ਪਿੰਡ ਹੈ ਏਕਲਗੱਡਾ, ਮੈਂ ਪਤਾ ਕੀਤਾ, ਕਹਿੰਦੇ ਪੁਲਿਸ ਨੇ ਏਕਲਗੱਡਾ ਦੇ ਵਿੱਚ ਵੀ ਲਗਾਤਾਰ ਨਿਗਰਾਨੀ ਵਧਾਈ ਹੈ ਔਰ ਪੁਲਿਸ ਭਾਲ ਵੀ ਕਰ ਰਹੀ ਹੈ ਬਾਬਾ ਧਰਮਾ ਦੀ।
ਬਾਬਾ ਧਰਮਾ,
ਔਰ ਉਹ ਤੀਜਾ ਵਿਅਕਤੀ ਜਿਹਦੀ ਵੀਡੀਓ ਕੱਲ ਬਿਕਰਮ ਸਿੰਘ ਮਜੀਠੀਆ ਨੇ ਸਾਰਵਜਨਿਕ ਕੀਤੀ ਹੈ, ਹੁਣ ਇਹ ਵੀ ਚਰਚਾਵਾਂ ਨੇ ਕਿ ਪੁਲਿਸ ਤੇ ਪ੍ਰੈਸ਼ਰ ਵਧਿਆ ਕਿ ਉਹ ਤੀਜਾ ਵਿਅਕਤੀ ਕੌਣ ਸੀ, ਪੁਲਿਸ ਵੀ ਉਹਦੀ ਭਾਲ ਦੇ ਵਿੱਚ ਹੈ।
Dalla ਸਾਹਿਬ, ਤੀਜੇ ਵਿਅਕਤੀ ਦੀ ਭਾਲ 'ਚ ਤੇ ਪੁਲਿਸ ਹੈਗੀ ਹੈ, ਠੀਕ ਹੈ ਤੁਹਾਡੀ ਗੱਲ। ਇਹਦੇ ਪਿੱਛੇ ਕੌਣ ਹੋ ਸਕਦਾ dalla ਸਾਹਿਬ? ਕਿਉਂਕਿ ਇਹ ਤਿੰਨ ਵਿਅਕਤੀ ਉਮਰ ਦਰਾਜ਼ ਵਿਅਕਤੀ ਨੇ, ਨੌਜਵਾਨ ਨਹੀਂ ਹੈਗੇ ਵੀ ਖੂਨ ਖੌਲ ਗਿਆ, ਇਹਨਾਂ ਨੇ ਅਸਲਾ ਕਿਤੋਂ ਲੈ ਲਿਆ ਜਾਂ ਇਹਨਾਂ ਦਾ ਆਪਣਾ ਲਾਇਸੈਂਸੀ ਸੀ, ਕਿਉਂਕਿ ਇਹਦੇ ਬਾਰੇ ਵੀ ਅਜੇ ਨਹੀਂ ਪਤਾ ਲੱਗਾ dalla ਸਾਹਿਬ ਕਿ ਇਹ ਜਿਹੜਾ ਵੈਪਨ ਸੀਗਾ ਇਹ ਲਾਇਸੈਂਸ ਸੀਗਾ ਜਾਂ ਨਜਾਇਜ਼ ਸੀ।
ਜੀ ਦੇਖੋ, ਬਿਕਰਮ ਮਜੀਠੀਆ ਦਾ ਤਰਕ ਹੈ ਕਿ ਨਰਾਇਣ ਸਿੰਘ ਚੌੜਾ ਕੋਲੇ 9 mm ਦਾ, ਹਾਂ, ਔਰ ਇਹ ਵੈਪਨ ਸੀਗਾ, ਇਹ ਲੀਥਲ ਵੈਪਨ ਸੀ, ਲੀਥਲ ਵੈਪਨ ਉਹਨਾਂ ਨੇ ਦੱਸਿਆ।
9 mm।
ਔਰ ਤੁਸੀਂ ਵੇਖੋ, ਇਹ ਵੈਪਨ ਬਾਰੇ ਵੀ ਜ਼ਿਆਦਾ ਜਾਣਕਾਰੀ ਹੁਣ ਪੁਲਿਸ ਹੀ ਦੇ ਸਕਦੀ ਹੈ। ਮੈਂ ਉਹੀ ਗੱਲ ਪਹਿਲਾਂ ਕਹਿ ਰਿਹਾ ਸੀ ਕਿ ਪੰਜਾਬ ਦੇ ਡੀਜੀਪੀ ਨੂੰ ਜਾਂ ਅੰਮ੍ਰਿਤਸਰ ਦੇ ਕਮਿਸ਼ਨਰ ਨੂੰ ਇਹਦੇ ਤੇ ਇੱਕ ਪ੍ਰੈਸ ਕਾਨਫਰੰਸ ਹੁਣ ਕਰਨੀ ਚਾਹੀਦੀ ਹੈ, ਤਾਂ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਇਨਵੈਸਟੀਗੇਸ਼ਨ ਦੀ ਆਊਟਪੁੱਟ ਕੀ ਹੈ, ਜਿੰਨੀ ਕੁ ਇਨਵੈਸਟੀਗੇਸ਼ਨ ਉਹ ਸ਼ੇਅਰ ਕਰ ਸਕਣ। ਦੇਖੋ, ਪੁਲਿਸ ਸਾਰੀ ਇਨਵੈਸਟੀਗੇਸ਼ਨ ਨਹੀਂ ਸ਼ੇਅਰ ਕਰਦੀ, ਪੁਲਿਸ ਨੇ ਉਨੀ ਕੁ ਇਨਵੈਸਟੀਗੇਸ਼ਨ ਸ਼ੇਅਰ ਕਰਨੀ ਹੁੰਦੀ ਜਿਹਦੇ ਨਾਲ ਕੇਸ ਦੀ ਬਾਕੀ ਇਨਵੈਸਟੀਗੇਸ਼ਨ ਤੇ ਕੋਈ ਫਰਕ ਨਾ ਪਵੇ, ਪਰ ਘੱਟੋ ਘੱਟ ਲੋਕਾਂ 'ਚ ਭਰਮ ਭੁਲੇਖੇ ਦੀ ਜਿਹੜੀ ਸਥਿਤੀ ਹੈ, ਉਹਦੇ 'ਚੋਂ ਲੋਕ ਬਾਹਰ ਨਿਕਲਣ।
dalla ਸਾਹਿਬ, ਤੁਹਾਡੇ ਤਜਰਬੇ ਦੇ ਹਿਸਾਬ ਦੇ ਨਾਲ ਕੋਈ ਸਾਜ਼ਿਸ਼ ਹੋ ਸਕਦੀ ਵੱਡੇ ਪੱਧਰ ਦੇ ਉੱਤੇ ਵੀ ਇਹ ਤਿੰਨ ਜਾਣੇ ਤੇ ਦਿਸਣ ਲੱਗ ਪਏ ਨਾ ਹੁਣ, ਇਹ ਤੇ ਜਨਤਕ ਹੋ ਗਿਆ?
ਨਹੀਂ, ਦੇਖੋ, ਜਿਹੜੀ ਤੁਹਾਡੀ ਗੱਲ ਹੈ ਨਾ, ਬਹੁਤ ਵੱਡੀ ਹੈ। ਮੈਂ ਜਦੋਂ ਕਾਲਾ ਦੌਰ ਸੀ ਪੰਜਾਬ 'ਚ, ਜਿਨ੍ਹਾਂ ਦਿਨਾਂ 'ਚ ਮੈਂ ਸਕੂਲ ਕਾਲਜ 'ਚ ਵੀ ਪੜ੍ਹਦਾ ਸੀ, ਉਹਨਾਂ ਦਿਨਾਂ ਦੇ ਵਿੱਚ ਵੀ ਖਬਰਾਂ ਸਾਂਝੀਆਂ ਕਰਦੇ ਰਹੀਦਾ ਸੀ। ਤੁਸੀਂ ਵੇਖੋ, ਕਾਲੇ ਦੌਰ 'ਚ ਵੀ ਰਿਪੋਰਟਿੰਗ ਕੀਤੀ ਹੈ। ਹੁਣ ਤੁਸੀਂ ਇਹ ਵੇਖੋ, ਇਹ ਪਤਾ ਕਰਨਾ ਬੜਾ ਔਖਾ ਹੈ ਮੁੱਢਲੇ ਤੌਰ ਤੇ। ਅਗਰ ਸੁਖਬੀਰ ਸਿੰਘ badal ਤੇ ਗੋਲੀ ਚਲਾਉਣ ਦੀ ਨੌਬਤ ਆ ਗਈ, ਅਗਰ ਜਸਵੀਰ ਸਿੰਘ ਜੱਫਾ ਨਾ ਮਾਰਦਾ, ਜਿਹੜਾ ਬਹਾਦਰ ਥਾਣੇਦਾਰ ਹੈ, ਤੇ ਸੁਖਬੀਰ ਸਿੰਘ badal ਤਾਂ ਕੁਝ ਵੀ ਹੋ ਸਕਦਾ ਸੀ। ਇਹਦਾ ਮਤਲਬ ਹੈ ਕਿ ਉਹ ਅਚਾਨਕ ਵੇਗ 'ਚ ਬਹਿ ਕੇ ਤਾਂ ਘਟਨਾ ਨਹੀਂ ਘਟੀ। ਨਰਾਇਣ ਸਿੰਘ ਚੌੜਾ ਨੇ ਉਹਦੀ ਤਿਆਰੀ ਤਾਂ ਕੀਤੀ ਹੋਣੀ ਹੈ। ਪਿਸਤੌਲ ਵੀ ਨਜ਼ਰ ਆ ਰਹੀ ਹੈ, ਇਹ ਵੀ ਨਹੀਂ ਹੈਗਾ ਆਪਾਂ ਝੂਠ ਬੋਲ ਰਹੇ ਹਾਂ। ਜਿਹੜਾ ਵਿਅਕਤੀ ਘਰੋਂ ਚੱਲਿਆ ਜਾਂ ਕਿਤੋਂ ਵੀ ਆਇਆ, ਪਿਸਤੌਲ ਡੱਬ 'ਚ ਪਾ ਕੇ ਆਇਆ, ਉਹਦੇ 'ਚ ਗੋਲੀ ਵੀ ਭਰੀ ਹੋਣੀ ਹੈ। ਇਹਦਾ ਮਤਲਬ ਹੈ ਸਾਜ਼ਿਸ਼ ਤਾਂ ਸੀ ਨਾ, ਇਰਾਦਾ ਤਾਂ ਸੀ। ਜਦੋਂ ਉਹਨੇ ਪਿਸਤੌਲ ਕੱਢ ਕੇ ਮੂੰਹ ਹੀ ਉਹਦਾ ਸੁਖਬੀਰ ਸਿੰਘ badal ਵੱਲ ਕਰ ਲਿਆ ਸੀ, ਜੇ ਜੱਫਾ ਨਾ ਮਾਰਦਾ ਜਸਵੀਰ ਸਿੰਘ ਥਾਣੇਦਾਰ, ਤੇ ਫਿਰ ਸਾਜ਼ਿਸ਼ ਤਾਂ ਹੈ ਹੀ ਹੈ। ਹੁਣ ਸਵਾਲ ਇਹ ਹੈ ਕਿ ਉਸ ਸਾਜ਼ਿਸ਼ 'ਚ ਕੌਣ-ਕੌਣ ਨਰੈਣ ਸਿੰਘ ਚੌੜਾ ਦੇ ਨਾਲ ਸੀ ਤੇ ਨਰੈਣ ਸਿੰਘ ਚੌੜਾ ਮੋਹਰਾ ਸੀ ਜਾਂ ਸਾਜ਼ਿਸ਼ਕਰਤਾ ਦਾ ਹਿੱਸਾ ਸੀ?
ਸ਼ਾਮਲ।
ਕਿਉਂਕਿ ਨਰੈਣ ਸਿੰਘ ਚੌੜਾ ਤੇ ਪਹਿਲਾਂ ਇਲਜ਼ਾਮ ਕੀ ਨੇ? ਤੁਸੀਂ ਦੇਖੋ, ਜਿਹੜਾ ਜੇਲ੍ਹ ਬ੍ਰੇਕ ਕਾਂਡ ਹੈ, ਉਹਦੇ 'ਚ ਵੀ ਉਹਦਾ ਨਾਮ ਜ਼ਿਕਰ ਹੈ। ਹੋਰ ਵੀ ਬਹੁਤ ਸਾਰੇ ਮਾਮਲੇ ਨੇ ਵੀ, ਪਾਕਿਸਤਾਨ ਵੀ ਗਿਆ, ਇਦਾਂ ਦੇ ਬੜੇ ਇਲਜ਼ਾਮ ਨੇ ਨਰੈਣ ਸਿੰਘ ਚੌੜਾ ਤੇ।
ਇਹਦੇ ਨਾਲ ਹੀ dalla ਸਾਹਿਬ, ਉਹ ਬੰਦਾ ਕਹਿੰਦਾ ਇੰਟੈਲੈਕਚੁਅਲ ਬੜਾ ਜੀ, ਕਿਤਾਬਾਂ ਵੀ ਉਹਨੇ ਲਿਖੀਆਂ, ਡਬਲ ਐਮਏ ਪੋਲੀਟੀਕਲ ਸਾਇੰਸ ਦੀ ਆ। ਇਹ ਵੀ ਬੜੀ ਅਜੀਬ ਗੱਲ ਹੈ ਵੀ ਪੜ੍ਹਿਆ ਲਿਖਿਆ ਆਦਮੀ ਆ, ਸਮਝਦਾ ਸਮਾਜ ਨੂੰ, ਸੁਸਾਇਟੀ ਨੂੰ ਸੇਧ ਦਿੰਦਾ ਜਦੋਂ ਬੰਦਾ ਕਿਤਾਬ ਲਿਖਦਾ, ਚਾਹੇ ਉਹ ਕਿਤਾਬਾਂ ਪੰਜਾਬ ਦੇ ਵੱਖ-ਵੱਖ ਦੇ ਹੀ ਲਿਖਦੇ ਆ, ਪਰ ਬੰਦਾ ਸੁਸਾਇਟੀ ਨੂੰ ਤੇ ਸਮਝਦਾ, ਵਾਇਲੈਂਸ ਨੂੰ ਤੇ ਜਾਣਦਾ ਵੀ ਵਾਇਲੈਂਸ ਕੀ ਚੀਜ਼ ਹੈ।
ਦੇਖੋ, ਇਹ ਤੁਹਾਡੀ ਤੁਸੀਂ ਗੱਲ ਬੜੀ ਵਧੀਆ ਕੀਤੀ ਹੈ, ਪਰ ਜਦੋਂ ਅਸੀਂ ਮਨੁੱਖੀ ਸੁਭਾਅ ਦੇਖਦੇ ਆ ਨਾ, ਕਿਸੇ ਨੇ ਜਦੋਂ ਕ੍ਰਾਈਮ ਕਰਨਾ ਹੈ, ਉਦੋਂ ਇਹ ਨਹੀਂ ਤੈਅ ਹੁੰਦਾ ਕਿ ਉਹ ਵਿਅਕਤੀ ਬਹੁਤ ਪੜ੍ਹਿਆ ਲਿਖਿਆ ਤੇ ਉਹ ਕ੍ਰਾਈਮ ਨਹੀਂ ਕਰੂਗਾ। ਤੁਸੀਂ ਦੇਖੋ ਨਾ, ਕਿੰਨੇ ਪੜ੍ਹੇ ਲਿਖੇ ਵਿਅਕਤੀ ਵੀ ਕ੍ਰਾਈਮ ਕਰਦੇ ਨੇ, ਅਨਪੜ੍ਹ ਵੀ ਕਰਦੇ ਨੇ। ਸੋ ਵਿਅਕਤੀ ਕਦੋਂ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੁੰਦਾ ਹੈ ਜਾਂ ਸਾਜ਼ਿਸ਼ ਦਾ ਹਿੱਸਾ ਬਣਦਾ ਹੈ ਜਾਂ ਸਾਜ਼ਿਸ਼ ਘਾੜਾ ਬਣਦਾ ਹੈ, ਇਹ ਉਸ ਵਿਅਕਤੀ ਦੇ ਕਰਮ ਤੇ ਨਿਰਭਰ ਹੈ ਕਿ ਉਹਨੇ ਕਰਮ ਕੀ ਕੀਤਾ। ਹੁਣ ਨਰੈਣ ਸਿੰਘ ਚੌੜਾ ਦੇ ਪੁਰਾਣੇ ਕਰਮ ਤਾਂ ਅਸੀਂ ਦੇਖੇ, ਉਹ ਜੇਲ੍ਹ 'ਚ ਵੀ ਰਿਹਾ ਤੇ ਚਲੋ ਜ਼ਮਾਨਤ ਵਗੈਰਾ ਜੋ ਵੀ ਹੈ, ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ। ਤੇ ਅਗਰ 3 ਤਰੀਕ ਨੂੰ ਵੀ ਨਰੈਣ ਸਿੰਘ ਚੌੜਾ ਘੁੰਮ ਰਿਹਾ ਸੀ ਤੇ ਜਿਹੜੇ ਪੁਲਿਸ ਕਮਿਸ਼ਨਰ ਸਾਹਿਬ ਦਾ ਬਿਆਨ ਮੈਂ ਸੁਣਿਆ ਟੀਵੀ ਤੇ, ਮੈਂ ਨੋਟ ਕੀਤੇ ਪੁਆਇੰਟ ਗੁਰਪ੍ਰੀਤ ਸਿੰਘ ਭੁੱਲਰ ਹੋਣਾਂ ਦੇ, ਕਿਉਂਕਿ ਗੁਰਪ੍ਰੀਤ ਭੁੱਲਰ ਵੀ ਪੰਜਾਬ ਦੇ ਚੰਗੇ ਪੁਲਿਸ ਅਫਸਰਾਂ 'ਚ ਸ਼ੁਮਾਰ ਕੀਤਾ ਜਾਂਦਾ। ਉਹ ਕਹਿੰਦੇ ਵੀ ਇੱਕ ਏਜੀ, ਇੱਕ ਏਆਈਜੀ ਪੱਧਰ ਦਾ ਅਫਸਰ ਤੈਨਾਤ ਹੈ, ਅਸਿਸਟੈਂਟ ਐਡਵੋਕੇਟ ਜਨਰਲ, ਇੱਕ ਏਜੀ ਐਡਵੋਕੇਟ ਜਨਰਲ, ਇੱਕ ਏਜੀ,
ਏਆਈਜੀ, ਹਾਂਜੀ,
ਦੋ ਐਸਪੀ, ਏਜੀ ਜਾਂ ਏਆਈਜੀ, ਚਲੋ ਇੰਸਪੈਕਟਰ ਜਨਰਲ ਪੱਧਰ ਦਾ ਅਫਸਰ, ਇੱਕ ਏਆਈਜੀ, ਦੋ ਐਸਪੀ, ਦੋ ਡੀਐਸਪੀ ਔਰ 175 ਮੁਲਾਜ਼ਮ ਕਹਿੰਦੇ ਸਾਦੀ ਵਰਦੀ ਚ ਲਾਏ ਗਏ ਨੇ। ਤੇ 175 ਮੁਲਾਜ਼ਮ, ਇਹ ਬੜਾ ਔਖਾ ਲੱਗਦਾ ਹੈ ਕਿ ਨਰੈਣ ਸਿੰਘ ਚੌੜਾ ਬਾਰੇ ਨਾ ਜਾਣਦੇ ਹੋਣ। ਅਗਰ ਇਸ ਤਰ੍ਹਾਂ ਦਾ ਹੈ, ਇਹਦਾ ਮਤਲਬ ਹੈ ਫਿਰ ਤਾਂ ਸੱਚਮੁੱਚ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ ਸੀਆਈਡੀ ਔਰ ਇੰਟੈਲੀਜੈਂਸ ਨੂੰ ਹੋਰ ਤਕੜੇ ਕਰਨ ਦੀ ਲੋੜ ਹੈ। ਉਂਝ ਆਪਾਂ ਇੱਕ ਵੱਖਰਾ ਪ੍ਰੋਗਰਾਮ ਵੀ ਕਰਨਾ ਹੈ, ਜਿਹੜਾ ਪੰਜਾਬ ਪੁਲਿਸ ਦਾ ਇੰਟੈਲੀਜੈਂਸ ਦਾ ਵਿੰਗ ਹੈ ਜਾਂ ਸਾਡੇ ਸੀਆਈਡੀ ਔਰ ਇੰਟੈਲੀਜੈਂਸ ਵਾਲੇ ਹੈ, ਪਿਛਲੇ ਲੰਮੇ ਸਮੇਂ ਤੋਂ 2020 ਤੋਂ ਲਗਭਗ 3-4 ਸਾਲਾਂ ਤੋਂ ਸਾਡੇ ਬਹੁਤ ਸਾਰੇ ਅਫਸਰ ਨੇ ਜਿਹੜੇ ਰਿਟਾਇਰ ਹੋਈ ਜਾ ਰਹੇ ਨੇ ਤੇ ਉਹਨਾਂ ਦੀਆਂ ਪ੍ਰਮੋਸ਼ਨਾਂ ਨਹੀਂ ਹੋ ਰਹੀਆਂ। ਇੱਕ ਮਾਮਲਾ ਵੀ ਅਦਾਲਤ ਦੇ ਵਿੱਚ ਗਿਆ ਹੋਇਆ ਹੈ, ਇੱਕ ਕਾਂਸਟੇਬਲ ਵੱਲੋਂ ਪਟੀਸ਼ਨ ਵੀ ਪਾਈ ਗਈ ਸੀ, ਪਰ ਉਹ ਗਰੁੱਪ ਸੀ ਦੇ ਲਈ ਸੀ, ਉਹ ਇੰਸਪੈਕਟਰ ਵਗੈਰਾ ਦੇ ਲਈ ਨਹੀਂ ਸੀ। ਇਹ ਹਾਲਾਂਕਿ ਇਹਦੇ ਨਾਲ ਸੰਬੰਧ ਨਹੀਂ ਕੋਈ ਇਸ ਖਬਰ ਦਾ, ਪਰ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਜਿਹੜੇ ਇੰਟੈਲੀਜੈਂਸ ਵਿੰਗ ਨੇ ਜਾਂ ਸੀਆਈਡੀ ਵਗੈਰਾ ਨੇ, ਇਹਦੇ 'ਚ ਤਰੱਕੀਆਂ ਵੀ ਨਹੀਂ ਸਾਡੇ ਇੰਸਪੈਕਟਰਾਂ ਨੂੰ ਮਿਲ ਰਹੀਆਂ ਜਾਂ ਹੋਰ ਮੁਲਾਜ਼ਮਾਂ ਨੂੰ ਮਿਲ ਰਹੀਆਂ। ਇਸ ਪਾਸੇ ਪੰਜਾਬ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਬਹੁਤ ਸਾਰੇ ਇੰਸਪੈਕਟਰ ਜਿਹੜੇ ਡੀਐਸਪੀ ਬਣ ਸਕਦੇ ਸੀ, ਪਰ ਉਹਨਾਂ ਨੂੰ ਤਰੱਕੀ ਨਹੀਂ ਮਿਲੀ, ਡੀਐਸਪੀ ਬਣੇ ਬਿਨਾਂ ਉਹ ਰਿਟਾਇਰ ਹੋ ਗਏ ਔਰ ਕਈ ਰਿਟਾਇਰ ਹੋਣ ਦੇ ਕੰਢੇ ਨੇ ਜਿਨ੍ਹਾਂ ਨੇ ਡੀਐਸਪੀ ਬਣ ਜਾਣਾ ਹੈ, ਅਗਰ ਤਰੱਕੀ ਨਾ ਮਿਲੀ ਕਿਤੇ ਉਹ ਵੀ ਇੰਸਪੈਕਟਰ ਰਿਟਾਇਰ ਨਾ ਹੋ ਜਾਣ। ਇਹਦੇ ਮਾਮਲੇ 'ਚ ਪਟੀਸ਼ਨ ਵੀ ਹੈ ਔਰ ਇਹਦੇ ਮਾਮਲੇ 'ਚ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਚਿੱਠੀਆਂ ਲਿਖੀਆਂ ਨੇ ਸਾਡੇ ਮੁਲਾਜ਼ਮਾਂ ਨੇ। ਭਗਵੰਤ ਮਾਨ ਉਹਨਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਕਿ ਸਾਡੇ ਜਿਹੜੇ ਇਹ ਵਿੰਗ ਨੇ ਖੁਫੀਆ, ਇਹਨਾਂ ਨੂੰ ਖੁਫੀਆ ਕਹਿ ਦਿੰਦੇ ਨੇ, ਹੈ ਤਾਂ ਪਬਲਿਕ ਹੀ ਨੇ, ਪਬਲਿਕ 'ਚ ਵਿਚਰਦੇ ਨੇ, ਇਹ ਸਰਕਾਰ ਦੇ ਅੱਖ ਕੰਨ ਨੇ, ਇਹਨਾਂ ਦੇ ਮੁਲਾਜ਼ਮਾਂ ਦੀਆਂ ਤਰੱਕੀਆਂ ਬੜੀਆਂ ਜ਼ਰੂਰੀ ਹੈ। ਔਰ ਜਸਬੀਰ ਸਿੰਘ ਥਾਣੇਦਾਰ ਅਗਰ ਜੱਫਾ ਨਾ ਮਾਰਦਾ, ਮੈਂ ਬਾਰ-ਬਾਰ ਕਹਿਣਾ, ਤੇ ਫਿਰ ਕੀ ਵਾਪਰਨਾ ਸੀ? ਪੰਜਾਬ ਪੁਲਿਸ ਦੀ ਵੀ ਬਦਨਾਮੀ ਸੀ। ਤੇ ਹੁਣ ਅਗਰ 175 ਮੁਲਾਜ਼ਮ ਲਾ ਕੇ ਵੀ ਪੁਲਿਸ ਹਜੇ ਤੱਕ ਇਹ ਨਹੀਂ ਦੱਸ ਸਕੀ, ਪੁਲਿਸ ਦੀ ਇਨਵੈਸਟੀਗੇਸ਼ਨ ਵੀ ਤਾਂ ਹੋ ਰਹੀ ਹੋਣੀ ਹੈ ਨਾ।
ਬਿਲਕੁਲ।
ਹਜੇ ਤੱਕ ਨਾ ਤਾਂ ਹਰੇਕੋਟ ਵਾਲੇ ਬਾਬਾ ਧਰਮਾ ਨੂੰ ਫੜ ਸਕੀ ਪੁਲਿਸ, ਨਰਾਇਣ ਚੌੜਾ ਤਾਂ ਚਲੋ ਫੜਿਆ ਗਿਆ ਕਿਉਂਕਿ ਜਸਬੀਰ ਸਿੰਘ ਨੇ ਜੱਫਾ ਪਾ ਲਿਆ, ਤੇ ਨਾ ਹੀ ਤੀਜਾ ਵਿਅਕਤੀ ਜਿਹੜਾ ਇਹਨਾਂ ਦੇ ਨਾਲ ਸੀ ਇੱਕ ਦਿਨ ਪਹਿਲਾਂ, ਉਹਨੂੰ ਪੁਲਿਸ ਫੜ ਸਕੀ। ਅਗਰ ਫੜੇ ਹੋਏ ਨੇ ਤੇ ਹੋ ਸਕਦਾ ਹੈ 24 ਘੰਟਿਆਂ 'ਚ ਤਾਂ ਫਿਰ ਉਹਨਾਂ ਨੂੰ ਪੇਸ਼ ਹੀ ਕਰਨਾ ਪੈਣਾ ਸੀ, ਹੁਣ ਤੱਕ ਪਤਾ ਲੱਗ ਜਾਣਾ ਸੀ। ਇਹਦਾ ਮਤਲਬ ਹੈ ਪੁਲਿਸ ਨੂੰ ਆਪਣੀ ਇਨਵੈਸਟੀਗੇਸ਼ਨ ਤਕੜੇ ਕਰਨ ਦੀ ਲੋੜ ਹੈ ਔਰ ਪੁਲਿਸ ਨੂੰ ਹੋਰ ਗੰਭੀਰਤਾ ਦੇ ਨਾਲ ਇਸ ਮਾਮਲੇ ਨੂੰ ਦੇਖਣ ਦੀ ਲੋੜ ਹੈ। ਇਹ ਮਾਮਲਾ ਅਸੀਂ ਇਹਨੂੰ ਬਹੁਤ ਸਧਾਰਨ ਮਾਮਲਾ ਨਹੀਂ ਮੰਨ ਸਕਦੇ। ਇਸ ਮਾਮਲੇ ਦੀ ਤਹਿ ਤੱਕ ਜਾਣ ਦੀ ਜ਼ਰੂਰਤ ਹੈ ਕਿ ਇਸ ਘਟਨਾ ਦੇ ਪਿੱਛੇ ਕੌਣ ਸੀ, ਇਸ ਮਾਮਲੇ ਦੇ ਪਿੱਛੇ ਕੌਣ ਸੀ, ਕਿਹਦੀ ਮਨਸ਼ਾ ਕੀ ਸੀ ਔਰ ਜਿਹੜੇ ਵਿਅਕਤੀ ਉਹ ਦੋ ਨਾਲ ਸੀ, ਕਿ ਉਹਨਾਂ ਨੂੰ ਇਸ ਘਟਨਾ ਦਾ ਪਤਾ ਸੀ ਜਾਂ ਨਹੀਂ ਪਤਾ ਸੀ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ। ਹੋ ਸਕਦਾ ਉਹਨਾਂ ਨੂੰ ਨਾ ਹੀ ਪਤਾ ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ ਸੰਦੀਪ ਜੀ, ਇਸ ਘਟਨਾ ਤੋਂ ਬਾਅਦ ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਵੱਡੀ ਸੁਰੱਖਿਆ ਮਿਲੀ ਹੈ, ਉਹ ਕਈ ਵਾਰ ਕੇਂਦਰੀ ਰਾਜ ਮੰਤਰੀ ਰਹੇ ਨੇ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ 'ਚ, ਮੈਨੂੰ ਪਤਾ ਹੈ ਉਦੋਂ ਰਾਜ ਮੰਤਰੀ ਸੀ ਸੁਖਬੀਰ ਸਿੰਘ ਬਾਦਲ ਇੰਡਸਟਰੀ ਦਾ, ਡਿਪਟੀ ਸੀਐਮ ਪੰਜਾਬ 'ਚ ਰਹੇ ਨੇ, ਗ੍ਰਹਿ ਮੰਤਰੀ ਦਾ ਅਹੁਦਾ ਸੁਖਬੀਰ ਸਿੰਘ ਬਾਦਲ ਕੋਲੇ ਸੀ, ਐਮਪੀ ਰਹੇ, ਐਮਐਲਏ ਵੀ ਰਿਹਾ ਸੁਖਬੀਰ ਜਦੋਂ ਸਰਕਾਰ ਨਹੀਂ ਸੀ।
ਨਾ ਹੀ ਪਤਾ ਹੋਵੇ।
ਸੋ ਇਹਦਾ ਮਤਲਬ ਹੈ ਕਿ ਸੁਖਬੀਰ ਸਿੰਘ ਬਾਦਲ ਕਈ ਵਾਰ ਦਾ ਐਮਪੀ, ਐਮਐਲਏ, ਮੰਤਰੀ ਤੇ ਉਹਦੀ ਸੁਰੱਖਿਆ 'ਚ ਐਡੀ ਵੱਡੀ ਚੂਕ। ਹਾਲਾਂਕਿ ਹੁਣ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਲਈ ਪਹਿਲਾਂ ਨਾਲੋਂ ਵੀ ਪੁਲਿਸ ਬੰਦੋਬਸਤ ਜ਼ਿਆਦਾ ਸਖਤ ਕੀਤੇ ਗਏ ਨੇ। ਹੁਣ ਜਿੱਥੇ ਜਿੱਥੇ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਮੂਵਮੈਂਟ ਵੀ ਹੈ, ਆਉਂਦੇ ਦਿਨਾਂ 'ਚ ਜਿੱਥੇ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਜਾਣਾ ਵੀ ਹੋਊਗਾ, ਉੱਥੇ ਵੀ ਸੁਰੱਖਿਆ ਹੁਣ ਵਧਾ ਕੇ ਰੱਖਣੀ ਪੈਣੀ ਹੈ, ਕਿਉਂਕਿ ਇਸ ਘਟਨਾ ਤੋਂ ਬਾਅਦ ਇਹ ਗੱਲ ਤਾਂ ਜਗ ਜ਼ਾਹਰ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਖਤਰਾ ਹੈ। ਔਰ ਇਹ ਚਿੰਤਾ ਵਾਲੀ ਗੱਲ ਪੰਜਾਬ ਪੁਲਿਸ ਲਈ ਵੀ ਹੈ ਕਿ ਹੁਣ ਉਹਨੂੰ ਹੋਰ ਸੁਰੱਖਿਆ ਦੇਣੀ ਪੈਣੀ ਹੈ। ਔਰ ਇਸ ਕਰਕੇ ਸਾਡੇ ਜਿਹੜੇ ਮੁਲਾਜ਼ਮ ਨੇ ਪੰਜਾਬ ਪੁਲਿਸ ਦੇ, ਜਦੋਂ ਕਿਸੇ ਵਿਅਕਤੀ ਤੇ ਹਮਲੇ ਦਾ ਖਤਰਾ ਹੋਵੇ, ਤੁਸੀਂ ਸਮਝੋ ਨਾ, ਸਾਡੇ ਮੁਲਾਜ਼ਮਾਂ ਦੀ ਜਾਨ ਨੂੰ ਵੀ ਤਾਂ ਖਤਰਾ ਹੈ ਨਾ। ਹੁਣ ਜਿਹੜੇ ਸੁਖਬੀਰ ਦੀ ਸੁਰੱਖਿਆ 'ਚ ਤੈਨਾਤ ਨੇ, ਉਹਨਾਂ ਦੇ ਜਿਹੜੇ ਅਫਸਰ ਤੈਨਾਤ ਨੇ, ਕਾਂਸਟੇਬਲ ਨੇ, ਥਾਣੇਦਾਰ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਰਾਤ ਨੂੰ ਡਰਦੇ ਹੋਣਗੇ ਵੀ ਭਾਈ ਸੁਖਬੀਰ ਨਾਲ ਡਿਊਟੀ ਲੱਗੀ ਹੋਈ ਹੈ ਸਾਡੇ ਪਰਿਵਾਰ ਦੇ ਜੀ ਦੀ, ਵੀ ਰੱਬ ਸੁੱਖ ਰੱਖੇ। ਇਹਦਾ ਮਤਲਬ ਹੈ ਇੱਕ ਡਰ ਦਾ ਮਾਹੌਲ ਵੀ ਬਣਦਾ, ਪੁਲਿਸ ਦੇ ਪਰਿਵਾਰਾਂ 'ਚ ਵੀ ਬਣਦਾ। ਇਸ ਕਰਕੇ ਪੁਲਿਸ ਨੂੰ ਵੀ ਤਕੜੇ ਕਰਨ ਦੀ ਲੋੜ ਹੈ। ਸੋ ਜਿੱਥੇ ਤਰੱਕੀਆਂ ਤਰੁੱਕੀਆਂ ਸਾਡੇ ਮੁਲਾਜ਼ਮਾਂ ਨੂੰ ਚਾਹੀਦੀਆਂ, ਮੁੱਖ ਮੰਤਰੀ ਭਗਵੰਤ ਮਾਨ ਜ਼ਰੂਰ ਇਸ ਪਾਸੇ ਸੋਚਣ, ਪੁਲਿਸ ਦੇ ਮੁਲਾਜ਼ਮਾਂ ਨੂੰ ਤਰੱਕੀਆਂ ਵੀ ਮਿਲਣ ਔਰ ਜ਼ਰੂਰੀ ਇਨਫਰਾਸਟ੍ਰਕਚਰ ਵੀ ਮਿਲੇ ਔਰ ਉਹਨਾਂ ਨੂੰ ਛੁੱਟੀਆਂ ਛੁੱਟੀਆਂ ਵੀ ਮਿਲਣ, ਕਿਉਂਕਿ ਛੁੱਟੀਆਂ ਵੀ ਪੁਲਿਸ ਮੁਲਾਜ਼ਮਾਂ ਨੂੰ ਬਹੁਤ ਘੱਟ ਮਿਲਦੀਆਂ ਨੇ। ਉਸ ਪਾਸੇ ਵੀ ਸਰਕਾਰ ਨਾਲ ਦੀ ਨਾਲ ਸੋਚੇ ਕਿ ਅਸੀਂ ਭਰਤੀ ਹੋਰ ਕਰੀਏ ਤਾਂ ਕਿ ਮੁਲਾਜ਼ਮਾਂ ਤੇ ਦਬਾਅ ਘਟੇ। ਆ ਮੈਂ ਸੁਣਦਾ ਹੁੰਨਾ ਵੀ 2000 ਭਰਤੀ ਕਰਨੇ ਆ ਜਾਂ 2200 2300 ਮੁਲਾਜ਼ਮ ਕਰਨੇ ਆ, ਘੱਟੋ ਘੱਟ 1 ਲੱਖ ਪੁਲਿਸ ਕਾਂਸਟੇਬਲ ਘੱਟੋ ਘੱਟ ਪੰਜਾਬ 'ਚ ਭਰਤੀ ਹੋਣਾ ਚਾਹੀਦਾ। ਅਫਸਰ ਤਾਂ ਚਲੋ ਹੋਣਾ ਹੀ ਹੈ। ਐਨਾ ਅਮਲਾ ਅਗਰ ਪੰਜਾਬ 'ਚ ਆਊਗਾ ਤਾਂ ਅਸੀਂ ਉਸ ਖੇਤਰ 'ਚ ਪਹੁੰਚਾਂਗੇ ਜਿਵੇਂ ਚੰਡੀਗੜ੍ਹ ਹੈ, ਜਿੱਥੇ ਹਰ ਸੜਕ ਤੇ ਤੁਹਾਨੂੰ ਪੁਲਿਸ ਮਿਲਦੀ ਹੈ। ਔਰ ਪੰਜਾਬ ਦੀ ਹਰ ਸੜਕ ਤੇ ਜਦ ਤੱਕ ਪੁਲਿਸ ਨਹੀਂ ਮਿਲਦੀ, ਤਦ ਤੱਕ ਤੁਸੀਂ ਕ੍ਰਾਈਮ ਨੂੰ ਬਹੁਤ ਜ਼ਿਆਦਾ ਮਿਨੀਮਾਈਜ਼ ਨਹੀਂ ਕਰ ਸਕਦੇ।
ਵੈਸੇ dalla ਸਾਹਿਬ, ਜਿਹੜਾ ਤੁਸੀਂ ਆਹ ਗੱਲ ਕੀਤੀ ਨਾ ਵੀ ਪੁਲਿਸ ਦੀ ਨਫਰੀ ਜਿਹੜੀ ਆ ਵਧਾਉਣੀ ਚਾਹੀਦੀ ਹੈ, ਜਿੱਦਾਂ ਚੰਡੀਗੜ੍ਹ ਦੀ ਵੀ ਉਦਾਹਰਨ ਦਿੱਤੀ, ਇਹ ਵੀ ਵੈਸੇ ਆਪਣੇ ਆਪ 'ਚ ਇੱਕ ਵਿਸ਼ਾ ਹੈਗਾ ਵੀ ਨੌਜਵਾਨ ਜਿਹੜੇ ਆ ਉਹ ਗਲਤ ਰਸਤੇ ਦੇ ਉੱਤੇ ਕਿਉਂ ਪੈ ਗਏ ਆ। ਇਹਦੇ ਉੱਤੇ ਵੀ ਇੱਕ ਵੱਡੀ ਡਿਬੇਟ ਜਿਹੜੀ ਹੈ ਕੀਤੀ ਜਾ ਸਕਦੀ ਹੈ। ਪਰ ਤੁਸੀਂ ਇਹ ਜਿਹੜੀ ਜਾਣਕਾਰੀ ਦਿੱਤੀ ਹੈ ਬਾਬੇ ਧਰਮੇ ਵਾਲੇ ਕੇਸ ਦੇ ਵਿੱਚ ਕੌਣ ਬੰਦੇ ਨੇ, ਪਿੱਛੇ ਇਹਨਾਂ ਦੇ ਕੌਣ ਹੋ ਸਕਦਾ, ਸੁਖਬੀਰ badal ਦੀ ਲਾਈਫ ਨੂੰ ਥ੍ਰੈਟ ਵੀ ਹੁਣ ਬਿਲਕੁਲ ਜ਼ਾਹਰ ਜਿਹੀ ਗੱਲ ਹੈ ਹੋ ਗਿਆ। ਸੋ ਇਹਨਾਂ ਉੱਤੇ ਤੁਸੀਂ ਇਹ ਕੱਪੜ ਛਾਣ ਕੀਤਾ, ਖਬਰ ਪੜਤਾਲ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੀ ਅਸਹਿਮਤੀ ਸਿਰ ਮੱਥੇ ਹੈ, ਤੁਸੀਂ ਆਪਣੀ ਗੱਲ ਮੇਰੇ ਨਾਲ ਸਾਂਝੀ ਕਰ ਸਕਦੇ ਹੋ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਔਰ ਅਖੀਰ 'ਚ ਮੈਂ 30 ਸੈਕਿੰਡ ਹੋਰ ਲਵਾਂਗਾ।
ਜੀ ਜੀ।
ਭਾਵੇਂ ਬਾਬਾ ਧਰਮਾ ਹੈ ਤੇ ਭਾਵੇਂ ਉਹ ਤੀਸਰਾ ਵਿਅਕਤੀ ਸੀ, ਪੁਲਿਸ ਦੇ ਸਾਡੇ ਇੰਟੈਲੀਜੈਂਸ ਦੇ ਵਿੰਗ, ਅੰਮ੍ਰਿਤਸਰ ਦੀ ਪੁਲਿਸ, ਉਹ ਜ਼ਰੂਰ ਇਸ ਵਕਤ ਪਹਿਲਾਂ ਨਾਲੋਂ ਜ਼ਿਆਦਾ ਤੇਜ਼ੀ ਨਾਲ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣਗੇ ਕਿ ਉਹ ਵਿਅਕਤੀ ਕੌਣ ਸੀ। ਔਰ ਪੁਲਿਸ ਦੇ ਲਈ ਇਹ ਕੇਸ ਇੱਕ ਬਹੁਤ ਵੱਡੀ ਚੁਣੌਤੀ ਬਣਿਆ ਹੈ ਸੰਦੀਪ ਜੀ। ਪੁਲਿਸ ਨੂੰ ਇਸ ਕੇਸ ਦਾ ਪੂਰਾ ਸੱਚ ਪੰਜਾਬ ਦੇ ਲੋਕਾਂ ਸਾਹਮਣੇ ਲਿਆਉਣਾ ਪਊਗਾ, ਕਿਉਂਕਿ ਅਕਾਲੀ ਦਲ ਬਾਰ-ਬਾਰ ਕਹਿ ਰਿਹਾ ਹੈ ਕਿ ਸਰਕਾਰ ਇਹਦੇ ਪਿੱਛੇ ਹੈ ਜਾਂ ਪੁਲਿਸ ਦੀ ਨਾਕਾਮਯਾਬੀ ਹੈ। ਸੋ ਇਹ ਪੁਲਿਸ ਦੀ
ਕਹਿ ਚੁੱਕੇ ਆ, ਏਜੰਸੀਆਂ ਦਾ ਜ਼ਿਕਰ ਉਹ ਕਰ ਚੁੱਕੇ ਆ।
ਸੋ ਇਹ ਪੁਲਿਸ ਦੀ ਪ੍ਰਤਿਸ਼ਠਾ ਦਾ ਵੀ ਸਵਾਲ ਹੈ ਪੰਜਾਬ ਪੁਲਿਸ ਦੀ ਕਿ ਉਹ ਇਸ ਕੇਸ ਨੂੰ ਕਿਵੇਂ ਹੱਲ ਕਰਦੇ ਨੇ।
ਜੀ, ਬਹੁਤ ਬਹੁਤ ਧੰਨਵਾਦ dalla ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।